ਸੋ ਗੁਰੂ ਪਿਆਰਿਓ, ਦੂਜੇ ਨੰਬਰ ਤੇ ਆ ਜਾਂਦਾ ਹੈ ਚੰਦੂ ਸ਼ਾਹ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਦਾ ਜਿਹੜਾ ਦੂਜਾ ਗੁਨਾਹਗਾਰ ਹੈ ਉਹ ਚੰਦੂ ਸ਼ਾਹ ਹੈ, ਜਿਹੜਾ ਲਾਹੌਰ ਦਰਬਾਰ ਦੇ ਵਿੱਚ ਇੱਕ ਸਰਕਾਰੀ ਪੋਸਟ ਤੇ, ਪਦ ਤੇ ਤਾਇਨਾਤ ਸੀ। ਗੁਰਦਾਸਪੁਰ ਦੇ ਵਿੱਚ ਪਿੰਡ ਰੋਹੇਲੇ ਪੈਂਦਾ, ਕਹਿੰਦੇ ਉੱਥੋਂ ਦਾ ਰਹਿਣ ਵਾਲਾ ਸੀ। ਇਹ ਜਿਹੜਾ ਸੀ ਨਾ, ਇਹ ਹਮੇਸ਼ਾ ਗੁਰੂ ਘਰ ਨਾਲ ਖਾਰ ਖਾਂਦਾ ਰਹਿੰਦਾ ਸੀ। ਤੇ ਗੁਰੂ ਪਿਆਰਿਓ, ਇਹ ਵੀ ਗੁਰੂ ਘਰ ਦੇ ਵਿਰੋਧੀਆਂ ਦੇ ਧੱਕੇ ਚੜ੍ਹਿਆ ਹੋਇਆ ਸੀ। ਇਹ ਵੀ ਮਨੋ ਮਨੀ ਚਾਹੁੰਦਾ ਸੀ ਕਿ ਗੁਰੂ ਘਰ ਦੀ ਜਿਹੜੀ ਤਾਕਤ ਹੈ ਉਹ ਬਹੁਤ ਵੱਧ ਰਹੀ ਹੈ। ਤੇ ਗੁਰੂ ਪਿਆਰਿਓ, ਹਰ ਥਾਂ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰਦਾਸ, ਗੁਰੂ ਰਾਮਦਾਸ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਵਡਿਆਈ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਉਸ ਸਮੇਂ ਇਹ ਚੰਦੂ ਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵਿਰੋਧੀ ਬਣ ਗਿਆ। ਸੰਗਤਾਂ ਨੂੰ ਤਾਂ ਪਤਾ ਸੀ ਨਾ, ਬਾਬਾ ਬੁੱਢਾ ਸਾਹਿਬ ਵਰਗੇ, ਬਾਬਾ ਬਿਧੀ ਚੰਦ ਵਰਗੇ, ਹੋਰ ਭਾਈ ਜੇਠਾ ਵਰਗੇ ਗੁਰੂ ਦੇ ਸਿੱਖ ਸਨ, ਉਹਨਾਂ ਨੂੰ ਪਤਾ ਸੀ ਕਿ ਗੁਰੂ ਘਰ ਦਾ ਕੌਣ ਕੌਣ ਵਿਰੋਧੀ ਹੈ। ਇੱਕ ਦਿਨ ਕੀ ਹੋਇਆ, ਚੰਦੂ ਸ਼ਾਹ ਦੀ ਜਿਹੜੀ ਧੀ ਸੀ ਨਾ, ਉਹਦਾ ਰਿਸ਼ਤਾ ਕਰਨਾ ਸੀ। ਤੇ ਕਿਸੇ ਲਾਗੀ ਨੇ ਆ ਕੇ ਆਖਿਆ ਕਿ ਚੰਦੂ ਸ਼ਾਹ ਜੀ, ਤੁਹਾਡੀ ਬੇਟੀ ਹੈ, ਉਸ ਦਾ ਵਿਆਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਰ ਦਿਓ, ਜੋ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸੁਪੁੱਤਰ ਨੇ, ਤੇ ਫਿਰ ਤੁਹਾਡਾ ਗੁਰੂ ਘਰ ਦੇ ਵਿੱਚ ਆਉਣਾ ਜਾਣਾ ਹੋ ਜਾਏਗਾ, ਘੁਸਪੈਠ ਹੋ ਜਾਏਗੀ। ਜਿਹੜੀ ਗੱਦੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਬੈਠੇ ਨੇ ਨਾ, ਹੋ ਸਕਦਾ ਉਹ ਗੱਦੀ ਕਿਤੇ ਤੁਹਾਡੇ ਕੋਲ ਵੀ ਆ ਜਾਵੇ। ਜਦੋਂ ਚੰਦੂ ਸ਼ਾਹ ਨੂੰ ਇਹ ਗੱਲ ਸਮਝ ਵਿੱਚ ਆਈ ਨਾ, ਤੇ ਚੰਦੂ ਸ਼ਾਹ ਨੇ ਲਾਗੀ ਭੇਜੇ, ਲਾਗੀ ਗਏ। ਤੇ ਗੁਰੂ ਪਿਆਰਿਓ, ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਮਿਲਦੇ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਸੰਗਤ ਦੇ ਵਿੱਚ ਬੈਠੇ ਸਨ। ਤੇ ਜਦੋਂ ਲਾਗੀ ਜਾ ਕੇ ਕਹਿੰਦੇ, ਗੁਰੂ ਪਿਤਾ ਜੀ, ਅਸੀਂ ਇੱਕ ਰਿਸ਼ਤਾ ਲੈ ਕੇ ਆਏ ਹਾਂ ਤੁਹਾਡੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲਈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਦੱਸੋ ਭਾਈ, ਕੌਣ ਹੈ ਉਹ ਕੰਨਿਆ, ਕੌਣ ਨੇ ਉਹਦੇ ਮਾਪੇ, ਕਿੱਥੋਂ ਦੇ ਰਹਿਣ ਵਾਲੇ ਨੇ? ਤੇ ਗੁਰੂ ਪਿਆਰਿਓ, ਲਾਗੀ ਨੇ ਆਖਿਆ ਕਿ ਪਾਤਸ਼ਾਹ ਜੀ, ਚੰਦੂ ਸ਼ਾਹ ਹੈ, ਸਰਕਾਰੀ ਦਰਬਾਰੇ ਵਿੱਚ ਉੱਚੀ ਪੋਸਟ ਤੇ ਤਾਇਨਾਤ ਹੈ, ਤੇ ਤੁਸੀਂ ਆਪਣੇ ਸੁਪੁੱਤਰ ਦਾ ਰਿਸ਼ਤਾ ਉਸ ਨਾਲ ਕਰ ਦਿਓ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜਦੋਂ ਇੰਨੀ ਗੱਲ ਆਖੀ ਤਾਂ ਸੰਗਤ ਨੇ ਸੁਣ ਲਈ। ਜਦੋਂ ਲਾਗੀ ਆਖਣ ਲੱਗਿਆ ਕਿ ਚੰਦੂ ਦੀ ਲੜਕੀ ਹੈ, ਤਾਂ ਸੰਗਤ ਦੇ ਵਿੱਚੋਂ ਕੁਝ ਗੁਰਸਿੱਖ ਖੜ੍ਹੇ ਹੋ ਕੇ ਕਹਿੰਦੇ, ਪਾਤਸ਼ਾਹ ਜੀ, ਇਹ ਨਾ ਕਰੋ, ਇਹ ਜਿਹੜਾ ਚੰਦੂ ਹੈ ਗੁਰੂ ਘਰ ਦਾ ਵਿਰੋਧੀ ਹੈ, ਗੁਰੂ ਘਰ ਦੀ ਆਨ ਸ਼ਾਨ ਦੇ ਖਿਲਾਫ ਬੋਲਦਾ ਹੈ, ਇਸ ਕਰਕੇ ਇਸ ਦਾ ਰਿਸ਼ਤਾ ਪ੍ਰਵਾਨ ਨਹੀਂ ਕਰਨਾ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਗਤ ਦਾ ਹੁਕਮ ਮੰਨ ਕੇ ਗੁਰੂ ਪਿਆਰਿਓ ਜਵਾਬ ਦੇ ਦਿੱਤਾ। ਤੇ ਜਦੋਂ ਜਵਾਬ ਦਿੱਤਾ, ਲਾਗੀ ਆਏ, ਚੰਦੂ ਸ਼ਾਹ ਨੂੰ ਕਹਿਣ ਲੱਗੇ, ਚੰਦੂ ਸ਼ਾਹ, ਤੁਹਾਡੀ ਕੁੜੀ ਦਾ ਰਿਸ਼ਤਾ, ਬੇਟੀ ਦਾ ਰਿਸ਼ਤਾ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਮਨਜ਼ੂਰ ਨਹੀਂ ਕੀਤਾ, ਸੰਗਤ ਨੇ ਜਵਾਬ ਦੇ ਦਿੱਤਾ।
ਤੇ ਫਿਰ ਇਹ ਗੁਰੂ ਘਰ ਨੂੰ ਫੇਰ ਬੋਲਿਆ, ਕਹਿੰਦਾ ਗੁਰੂ ਨਾਨਕ ਘਰ ਦੀ ਮੋਰੀ ਨੂੰ ਚੰਦੂ ਸ਼ਾਹ ਦੇ ਚਵਾਰੇ ਦੀ ਇੱਟ ਲਾਉਣ ਲੱਗੇ ਸੀ ਤੁਸੀਂ, ਆਪਣੇ ਆਪ ਨੂੰ ਚਵਾਰਾ ਦੱਸਦਾ ਤੇ ਗੁਰੂ ਨਾਨਕ ਦੇ ਘਰ ਨੂੰ ਮੋਰੀ ਆਖਦਾ। ਕਹਿੰਦਾ ਇਹ ਨਹੀਂ ਸੀ ਮੈਂ ਹੋਣ ਦੇਣਾ, ਮੇਰੀ ਘੁਸਪੈਠ ਜਿਹੜੀ ਹੋਣੀ ਸੀ ਗੁਰੂ ਘਰ ਦੇ ਵਿੱਚ ਉਹ ਨਹੀਂ ਹੋ ਸਕੀ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਿਤੇ ਨਾ ਕਿਸੇ ਤਰੀਕੇ ਮੈਂ ਖਤਮ ਕਰ ਦਿਆਂਗਾ, ਤਬਾਹ ਕਰ ਦਿਆਂਗਾ। ਇਹ ਦੂਜਾ ਗੁਨਾਹਗਾਰ ਚੰਦੂ ਹੈ। ਇਹੀ ਚੰਦੂ ਦੀ ਹਵੇਲੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ 5 ਦਿਨ ਤਸੀਹੇ ਦਿੱਤੇ ਗਏ। ਪਹਿਲੇ ਦਿਨ ਉਬਲਦੇ ਪਾਣੀ ਵਿੱਚ ਉਬਾਲਿਆ ਗਿਆ, ਸਰੀਰ ਦੇ ਉੱਤੇ ਵੱਡੇ ਵੱਡੇ ਜ਼ਖਮ ਛਾਲੇ ਹੋ ਗਏ ਸਨ। ਦੂਜੇ ਦਿਨ ਗਰਮ ਰੇਤ ਕੀਤੀ ਗਈ। ਜੇਠ ਦਾ ਮਹੀਨਾ ਹੈ, ਤੱਤੀਆਂ ਹਵਾਵਾਂ ਵਗ ਰਹੀਆਂ ਨੇ ਤੇ ਗੁਰੂ ਪਿਆਰਿਓ ਇੰਨੀ ਗਰਮੀ ਪੈ ਰਹੀ ਸੀ, ਇੰਨੀ ਤਪਸ਼ ਪੈ ਰਹੀ ਸੀ ਤੇ ਜੀਵ ਜਿਹੜੇ ਸਨ ਉਹ ਪਾਣੀ ਮੰਗਦੇ ਸਨ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ 5 ਦਿਨ ਨਾ ਜਲ ਦਿੱਤਾ ਗਿਆ, ਨਾ ਪ੍ਰਸ਼ਾਦਾ ਪਾਣੀ ਦਿੱਤਾ ਗਿਆ। ਸਿਰਫ ਤੇ ਸਿਰਫ ਲਾਹੌਰ ਦੇ ਵਿੱਚ ਚੰਦੂ ਦੀ ਹਵੇਲੀ ਦੇ ਵਿੱਚ ਗੁਰੂ ਪਿਆਰਿਓ ਗ੍ਰਿਫਤਾਰ ਕਰਕੇ ਰੱਖਿਆ, ਉੱਤੇ ਤਸੀਹੇ ਦਿੱਤੇ ਗਏ। ਤੇ ਫਿਰ ਇਹ ਚੰਦੂ ਨੇ ਜਦੋਂ ਗਰਮ ਗਰਮ ਰੇਤ ਕਰਵਾਈ ਨਾ ਗੁਰਦਿੱਤੇ ਭੜਪੁੰਜੇ ਤੋਂ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੀਸ ਵਿੱਚ ਪੂਰੇ ਪਿੰਡੇ 'ਤੇ ਪਵਾਈ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਰੀਰ 'ਤੇ ਜ਼ਖਮ ਹੋਏ ਸਨ, ਛਾਲੇ ਹੋਏ ਸਨ। ਜਿੱਥੇ ਜਿੱਥੇ ਰੇਤ ਪੈਂਦੀ ਸੀ ਉਹ ਰੇਤ ਜਿੰਨਾ ਸਰੀਰ ਦਾ ਮਾਸ ਸੀ ਉਹ ਟੁੱਟ ਟੁੱਟ ਕੇ ਝੜ ਰਿਹਾ ਸੀ, ਥੱਲੇ ਡਿੱਗ ਰਿਹਾ ਸੀ। ਤੇ ਗੁਰੂ ਪਿਆਰਿਓ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਫਿਰ ਤੱਤੀ ਤਵੀ 'ਤੇ ਜਦੋਂ ਬਿਠਾਇਆ ਗਿਆ ਨਾ, ਤੱਤੀ ਤਵੀ 'ਤੇ ਬਿਠਾ ਕੇ ਅੱਗ ਦੇ ਭਾਂਬੜ ਥੱਲੇ ਬਾਲੇ ਗਏ। ਵੱਡੀ ਸਾਰੀ ਲੋਅ ਸੀ ਜਿਸ ਦੇ ਉੱਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਬਿਠਾਇਆ ਗਿਆ। ਆਪਾਂ ਵੇਖਦੇ ਹਾਂ ਨਾ, ਜਦੋਂ ਲੋਅ ਤਪ ਜਾਂਦੀ ਹੈ, ਲਾਲ ਹੋ ਜਾਂਦੀ ਹੈ, ਜੇ ਉਂਗਲੀ ਵੀ ਲੱਗ ਜਾਵੇ ਮਾਸ ਤਾਂ ਸਾੜਨਾ ਹੀ ਸਾੜਨਾ, ਖੂਨ ਵੀ ਸਾੜ ਦਿੰਦੀ ਹੈ। ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਫਿਰ ਸਿਰ ਦੇ ਉੱਤੇ ਤੱਤੀ ਰੇਤ ਪਾਈ ਗਈ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ 'ਤੇ ਬਿਠਾ ਦਿੱਤਾ ਗਿਆ। ਉੱਥੇ ਪਾਤਸ਼ਾਹ ਜੀ ਬਾਣੀ ਉਚਾਰਦੇ ਰਹੇ, ਸਰੀਰ ਨਿਢਾਲ ਹੋ ਗਿਆ। ਤੇ ਗੁਰੂ ਪਿਆਰਿਓ ਉਸ ਤੋਂ ਬਾਅਦ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਰਾਵੀ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ। ਆਪਾਂ ਕਹਿੰਦੇ ਹਾਂ ਜਲ ਪ੍ਰਵਾਹ ਕਰਨਾ, ਉਹਨਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਰੋੜ ਦਿੱਤਾ ਸੀ ਕਿ ਜੋ ਸਰੀਰ ਦੇ ਉੱਤੇ ਜ਼ਖਮ ਨੇ ਇਹ ਪਾਣੀ ਦੇ ਨਾਲ ਫੁੱਲ ਜਾਣਗੇ, ਸਰੀਰ ਹੋਰ ਪਾੜ ਜਾਏਗਾ ਤੇ ਜਿਹੜੇ ਸਵਾਹ ਚੱਲਦੇ ਨੇ ਉਹ ਵੀ ਖਤਮ ਹੋ ਜਾਣਗੇ। ਤੇ ਗੁਰੂ ਪਿਆਰਿਓ ਉਸ ਸਮੇਂ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਇਹ ਚੰਦੂ ਸੀ ਜਿਹੜਾ ਗੁਨਾਹਗਾਰ ਸੀ। ਫਿਰ ਇਹਦਾ ਵੀ ਅੰਤ ਆਉਂਦਾ ਨਾ, ਜਦੋਂ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਹੁੰਦੇ ਨੇ ਤਾਂ ਉਸ ਸਮੇਂ ਜਹਾਂਗੀਰ ਦੇ ਨਾਲ ਮਿੱਤਰਤਾ ਪੈ ਜਾਂਦੀ ਹੈ। ਜਹਾਂਗੀਰ ਉਹ ਸੀ ਜਿਸ ਦੇ ਕੰਨ ਭਰੇ ਗਏ ਸਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਦੇ ਲਈ। ਤੇ ਫਿਰ ਜਹਾਂਗੀਰ ਨਾਲ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਮਿੱਤਰਤਾ ਪੈਂਦੀ ਹੈ ਤੇ ਗੁਰੂ ਪਿਆਰੇ ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਹਾਂਗੀਰ ਨਾਲ ਮਿਲਾਪ ਕਰਦੇ ਨੇ। ਸੱਚ ਪਤਾ ਲੱਗਦਾ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨਿਰਦੋਸ਼ ਸਨ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਪਰ ਵੱਡੇ ਵੱਡੇ ਗੁਨਾਹਗਾਰ ਨੇ ਜਿਨ੍ਹਾਂ ਨੇ ਤੁਹਾਨੂੰ ਜਾਣ ਬੁੱਝ ਕੇ ਆਖਿਆ ਕਿ ਗੁਰੂ ਨਾਨਕ ਦੀ ਗੱਦੀ ਨੂੰ ਖਤਮ ਕਰ ਦਿੱਤਾ ਜਾਵੇ। ਤੇ ਗੁਰੂ ਪਿਆਰਿਓ, ਉਸ ਸਮੇਂ ਜਹਾਂਗੀਰ ਨੇ ਆਖਿਆ ਕਿ ਜਿਹੜਾ ਚੰਦੂ ਸ਼ਾਹ ਹੈ ਨਾ, ਇਹ ਵੀ ਮੁੱਖ ਦੋਸ਼ੀ ਹੈ, ਇਹਨੂੰ ਗ੍ਰਿਫਤਾਰ ਕਰ ਲਵੋ, ਜੋ ਤੁਸੀਂ ਸਜ਼ਾ ਦੇਣੀ ਹੈ ਦੇਵੋ। ਤੇ ਜਦੋਂ ਗੁਰੂ ਪਿਆਰਿਓ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਇਹ ਗੱਲ ਆਖੀ ਨਾ, ਸਤਿਗੁਰਾਂ ਦੇ ਨਾਲ ਬਾਬਾ ਬਿਧੀ ਚੰਦ ਵਰਗੇ, ਭਾਈ ਜੇਠਾ ਵਰਗੇ, ਹੋਰ ਐਸੇ ਗੁਰਸਿੱਖ ਸਨ, ਬਾਬਾ ਬੁੱਢਾ ਸਾਹਿਬ ਵਰਗੇ, ਜਿਨ੍ਹਾਂ ਨੇ ਆਖਿਆ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਨ ਵਾਲਾ ਇਹ ਜਿਹੜਾ ਚੰਦੂ ਸ਼ਾਹ ਹੈ, ਇਹਨੂੰ ਬਖਸ਼ਣਾ ਨਹੀਂ ਚਾਹੀਦਾ। ਉਸ ਸਮੇਂ ਫਿਰ ਚੰਦੂ ਦੇ ਨੱਕ ਦੇ ਵਿੱਚ ਨਕੇਲ ਪਾ ਕੇ ਲਾਹੌਰ ਦੇ ਬਾਜ਼ਾਰਾਂ ਦੇ ਵਿੱਚ ਘੁਮਾਇਆ ਗਿਆ। ਭੱਜਦਾ ਹੈ, ਪਾਣੀ ਮੰਗਦਾ ਹੈ, ਮੈਨੂੰ ਬਖਸ਼ ਦਿਓ, ਮੈਨੂੰ ਛੱਡ ਦਿਓ। ਪਰ ਗੁਰੂ ਦੇ ਸਿੰਘ ਕਹਿੰਦੇ ਨਹੀਂ, ਤੂੰ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾਇਆ, ਖੁਦ ਸ਼ਹੀਦ ਕੀਤਾ, ਤੈਨੂੰ ਨਹੀਂ ਬਖਸ਼ਾਂਗੇ। ਭੱਜਦਾ ਫਿਰਦਾ ਲਾਹੌਰ ਦੀਆਂ ਗਲੀਆਂ ਦੇ ਵਿੱਚ ਤੇ ਗੁਰੂ ਪਿਆਰਿਓ ਇੱਕ ਭੱਠੇ ਕੋਲ ਆ ਕੇ ਡਿੱਗਦਾ। ਛੋਟੀ ਜਿਹੀ ਭੱਠੀ ਲੱਗੀ ਹੋਈ ਸੀ, ਇੱਕ ਦੁਕਾਨ ਸੀ ਗੁਰਦਿੱਤੇ ਭੜਪੁੰਜੇ ਦੀ। ਉਹ ਗੁਰਦਿੱਤਾ ਭੜਪੁੰਜਾ ਜਿਹਨੂੰ ਇਹਨੇ ਬੁਲਾ ਕੇ ਲਿਆਂਦਾ ਸੀ ਕਿ ਗਰਮ ਰੇਤ ਕਰ, ਜਿਹੜਾ ਤੇਰੇ ਕੋਲੇ ਕੜਛਾ ਹੈ, ਇਸ ਕੜਛੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੀਸ ਦੇ ਵਿੱਚ ਰੇਤ ਪਾ। ਤੇ ਗੁਰੂ ਪਿਆਰਿਓ ਉਹੀ ਫਿਰ ਗੁਰਦਿੱਤਾ ਭੜਪੁੰਜਾ ਆਪਣਾ ਉਹੀ ਜੋ ਖੁਰਚਣਾ ਸੀ ਉਹ ਕੱਢ ਲੈਂਦਾ ਹੈ। ਉਹੀ ਖੁਰਚਣੇ ਨਾਲ ਗੁਰੂ ਪਿਆਰਿਓ ਜਿਹਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੀਸ ਦੇ ਉੱਤੇ ਰੇਤ ਪਾਉਂਦਾ ਸੀ ਨਾ, ਫਿਰ ਇਹਦੇ ਨਾਲ ਹੀ, ਇਸ ਕੜਛੇ ਨਾਲ ਹੀ ਚੰਦੂ ਦੇ ਸਿਰ ਦੇ ਵਿੱਚ ਮਾਰ ਮਾਰ ਕੇ ਉਹਨੂੰ ਖਤਮ ਕਰ ਦਿੰਦਾ ਹੈ। ਇਹ ਸੀ ਚੰਦੂ। ਦੂਜਾ ਗੁਨਾਹਗਾਰ ਸੀ।